ਹੈਲੋ ਦੋਸਤੋ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Vicky class ਚੌਵੀ ਵਿੱਚ। ਦੋਸਤੋ, ਕੀ ਹਾਲ ਚਾਲ ਹੈ? ਮੈਂ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਅੱਜ ਆਪਾਂ ਕਰਾਂਗੇ ਰਾਮਸਰ ਸਾਈਟ, ਜਿੰਨੇ ਰਾਮਸਰ ਸਾਈਟ ਦਾ ਇਤਿਹਾਸ, ਪਿਛੋਕੜ ਤੇ ਹੁਣ ਟੋਟਲ ਕਿੰਨੀਆਂ ਨੇ ਅੱਜ ਦੇ ਸਮੇਂ ਵਿੱਚ ਤੇ ਪੰਜਾਬ ਦੀ ਕਿੰਨੀਆਂ ਨੇ, ਇਹਨਾਂ ਬਾਰੇ ਆਪਾਂ ਗੱਲ ਕਰਾਂਗੇ। ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੋ ਵੀ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਜ਼ਰੂਰ ਦਬਾ ਦਿਓ, ਜਿਸ ਨਾਲ ਤੁਹਾਨੂੰ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਹੈ ਜੋ ਉਹ ਸਭ ਤੋਂ ਪਹਿਲਾਂ ਮਿਲ ਸਕੇ। ਤਾਂ ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ। ਆਪਾਂ ਗੱਲ ਕਰਦੇ ਹਾਂ ਰਾਮਸਰ ਸਾਈਟ ਦੀ। ਇਹਦਾ ਇਤਿਹਾਸ ਦੇਖ ਲੈਂਦੇ ਆਪਾਂ। ਵਿਸ਼ਵ ਵੈਟਲੈਂਡ ਦਿਵਸ ਹਰ ਸਾਲ ਦੋ ਫਰਵਰੀ ਨੂੰ ਮਨਾਇਆ ਜਾਂਦਾ ਹੈ। ਵੈਟਲੈਂਡ ਸੰਭਾਲ ਬਾਰੇ ਕਨਵੈਨਸ਼ਨ ਹੈ ਜੋ ਉਹ ਦੋ ਫਰਵਰੀ ਉੱਨੀ ਸੌ ਇਕਹੱਤਰ ਨੂੰ ਲਾਗੂ ਹੋਇਆ ਸੀ ਤੇ ਭਾਰਤ ਨੇ ਉੱਨੀ ਸੌ ਬਿਆਸੀ ਵਿੱਚ ਰਾਮਸਰ ਕਨਵੈਨਸ਼ਨ 'ਤੇ ਦਸਤਖਤ ਕੀਤੇ ਸੀ। ਭਾਰਤ ਨੇ ਕਦੋਂ ਕੀਤੇ ਸੀ? ਉੱਨੀ ਸੌ ਬਿਆਸੀ ਵਿੱਚ ਰਾਮਸਰ ਕਨਵੈਨਸ਼ਨ 'ਤੇ ਦਸਤਖਤ ਕੀਤੇ ਸਨ। ਓਕੇ, ਅੱਗੇ ਹੈ ਜੀ, ਜੂਨ ਦੋ ਹਜ਼ਾਰ ਪੱਚੀ ਤੱਕ ਭਾਰਤ ਵਿੱਚ ਕੁੱਲ, ਜੂਨ ਦੋ ਹਜ਼ਾਰ ਪੱਚੀ ਤੱਕ ਦੀ ਗੱਲ ਕਰ ਰਹੇ ਹਾਂ ਆਪਾਂ, ਭਾਰਤ ਵਿੱਚ ਕੁੱਲ ਇਕਾਨਵੇਂ ਰਾਮਸਰ ਸਾਈਟ ਹੋ ਚੁੱਕੇ ਹਨ। ਕਿੰਨੇ? ਇਕਾਨਵੇਂ ਰਾਮਸਰ ਸਾਈਟਾਂ ਹੋ ਚੁੱਕੀਆਂ ਹਨ। ਤੇ ਏਸ਼ੀਆ ਦੀ ਗੱਲ ਕਰ ਲੈਂਦੇ ਆਪਾਂ। ਏਸ਼ੀਆ ਵਿੱਚ ਸਭ ਤੋਂ ਵੱਧ ਰਾਮਸਰ ਸਾਈਟ ਵਾਲਾ ਕਿਹੜਾ ਕੌਣ ਹੈ? ਉਹ ਆਪਣਾ ਭਾਰਤ ਹੀ ਹੈ ਪੂਰੇ ਏਸ਼ੀਆ ਵਿੱਚ। ਤੇ ਜੇ ਵਿਸ਼ਵ ਦੀ ਗੱਲ ਕਰ ਲੈਂਦੇ ਆਪਾਂ ਤਾਂ ਉਹ ਯੂਨਾਈਟਿਡ ਕਿੰਗਡਮ ਇੱਕ ਸੌ ਪਝੱਤਰ ਰਾਮਸਰ ਸਾਈਟ ਨਾਲ ਪਹਿਲੇ ਸਥਾਨ 'ਤੇ ਹੈ ਪੂਰੇ ਵਿਸ਼ਵ ਦੀ ਗੱਲ ਕਰੀਏ। ਏਸ਼ੀਆ ਦੀ ਗੱਲ ਕਰੀਏ ਤਾਂ ਭਾਰਤ ਹੈ, ਤੇ ਜੇਕਰ ਆਪਾਂ ਵਿਸ਼ਵ ਦੀ ਗੱਲ ਕਰੀਏ ਤਾਂ ਉਹ ਹੈ ਜੀ ਯੂਨਾਈਟਿਡ ਕਿੰਗਡਮ ਇੱਕ ਸੌ ਪਝੱਤਰ ਰਾਮਸਰ ਸਾਈਟਾਂ ਨਾਲ ਪਹਿਲੇ ਸਥਾਨ 'ਤੇ ਹੈ। ਹਾਂਜੀ, ਅੱਗੇ ਦੇਖਦੇ ਹਾਂ। ਅੱਗੇ ਹੈ ਜੀ, ਦੋ ਹਜ਼ਾਰ ਪੱਚੀ ਵਿੱਚ ਇੰਦੌਰ ਅਤੇ ਉਦੈਪੁਰ ਨੂੰ ਰਾਮਸਰ ਸ਼ਹਿਰ ਘੋਸ਼ਿਤ ਕੀਤਾ ਗਿਆ। ਕਦੋਂ ਕੀਤਾ ਗਿਆ? ਦੋ ਹਜ਼ਾਰ ਪੱਚੀ ਵਿੱਚ ਹੀ ਹੁਣ ਕੀਤਾ ਗਿਆ ਹੈ। ਇੰਦੌਰ ਅਤੇ ਉਦੈਪੁਰ ਨੂੰ ਰਾਮਸਰ ਸਿਟੀ ਘੋਸ਼ਿਤ ਕੀਤਾ ਗਿਆ। ਅੱਗੇ ਹੈ ਜੀ, ਪੰਜ ਜੂਨ ਦੋ ਹਜ਼ਾਰ ਪੱਚੀ ਨੂੰ ਰਾਜਸਥਾਨ ਦੇ ਦੋ ਵੈਟਲੈਂਡ ਨੂੰ ਰਾਮਸਰ ਸੂਚੀ ਵਿੱਚ ਸ਼ਾਮਲ ਕੀਤਾ ਗਿਆ। ਕਿਹੜੇ ਕਿਹੜੇ ਨੇ ਜੀ ਦੋ ਜਿਹੜੇ ਪੰਜ ਜੂਨ ਨੂੰ ਸ਼ਾਮਲ ਕੀਤੇ ਗਏ ਨੇ ਰਾਮਸਰ ਸਾਈਟ 'ਚ? ਉਹ ਰਾਜਸਥਾਨ ਦੇ ਨੇ। ਪਹਿਲਾਂ ਰਾਜਸਥਾਨ ਦੇ ਦੋ ਸਨ, ਹੁਣ ਟੋਟਲ ਰਾਜਸਥਾਨ ਦੇ ਕਿੰਨੇ ਹੋ ਗਏ? ਚਾਰ ਹੋ ਗਏ। ਠੀਕ ਹੈ ਜੀ। ਪਹਿਲਾ ਹੈ ਜੀ ਖਿੱਚਨ, ਇਹ ਕਿੱਥੇ ਹੈ? ਫਲੋਦੀ, ਰਾਜਸਥਾਨ ਵਿੱਚ ਹੈ। ਓਕੇ। ਦੂਜਾ ਹੈ ਮੀਨਾਰ, ਇਹ ਹੈਗਾ ਉਦੈਪੁਰ, ਇਹ ਵੀ ਰਾਜਸਥਾਨ 'ਚ ਹੈ। ਇਹ ਦੋ ਨਵੇਂ ਨੇ ਜੋ ਪੰਜ ਜੂਨ ਨੂੰ ਰਾਮਸਰ ਸਾਈਟ ਘੋਸ਼ਿਤ ਕੀਤੇ ਗਏ ਹਨ। ਇੱਕ ਹੋਰ ਪੁਆਇੰਟ, ਜੂਨ ਦੋ ਹਜ਼ਾਰ ਪੱਚੀ ਤੱਕ ਭਾਰਤ ਦੇ ਕੁੱਲ ਇਕਾਨਵੇਂ ਰਾਮਸਰ ਸਾਈਟ ਹੋ ਚੁੱਕੇ ਹਨ। ਲਓ ਜੀ, ਇਹ ਟੋਟਲ ਕੱਲ੍ਹ ਕੁਐਸਚਨ ਆ ਜੇ ਪੇਪਰ ਵਿੱਚ ਕਿ ਭਾਰਤ ਵਿੱਚ ਕਿੰਨੇ ਟੋਟਲ ਰਾਮਸਰ ਸਾਈਟ ਹਨ, ਤਾਂ ਆਪਾਂ ਇਕਾਨਵੇਂ ਯਾਦ ਰੱਖਣਾ ਹੈ। ਅੱਗੇ ਤਾਂ ਇਹ ਆਪਣੀ ਲਿਸਟ ਆ ਗਈ, ਟੋਟਲ ਰਾਮਸਰ ਸਾਈਟ ਇਕਾਨਵੇਂ ਹਨ। ਤੇ ਇਹ ਵੀ ਯਾਦ ਰੱਖੋ ਕਿੰਨੇ ਰਾਜ ਵਿੱਚ ਕਿੰਨੇ ਨੇ। ਜਿਵੇਂ ਤਾਮਿਲਨਾਡੂ ਵਿੱਚ ਕਿੰਨੀਆਂ ਨੇ? ਵੀਹ ਨੇ। ਉੱਤਰ ਪ੍ਰਦੇਸ਼ ਵਿੱਚ ਕਿੰਨੀਆਂ ਨੇ ਜੀ? ਦਸ। ਤੇ ਆਪਣੇ ਪੰਜਾਬ ਵਿੱਚ ਛੇ, ਉੜੀਸਾ ਵਿੱਚ ਛੇ ਨੇ ਤੇ ਜੰਮੂ ਕਸ਼ਮੀਰ ਵਿੱਚ ਪੰਜ ਨੇ। ਮੱਧ ਪ੍ਰਦੇਸ਼ ਵਿੱਚ ਕਿੰਨੇ ਨੇ ਜੀ? ਪੰਜ ਨੇ। ਰਾਜਸਥਾਨ ਵਿੱਚ ਚਾਰ ਨੇ ਤੇ ਗੁਜਰਾਤ ਵਿੱਚ ਚਾਰ ਨੇ, ਕਰਨਾਟਕਾ ਵਿੱਚ ਵੀ ਚਾਰ ਨੇ, ਕੇਰਲਾ ਵਿੱਚ ਵੀ ਤਿੰਨ ਨੇ, ਮਹਾਰਾਸ਼ਟਰ ਵਿੱਚ ਵੀ ਤਿੰਨ ਨੇ ਤੇ ਬਿਹਾਰ ਵਿੱਚ ਵੀ ਤਿੰਨ ਨੇ ਤੇ ਹਿਮਾਚਲ ਪ੍ਰਦੇਸ਼ ਵਿੱਚ ਵੀ ਤਿੰਨ ਨੇ, ਪੱਛਮੀ ਬੰਗਾਲ ਵਿੱਚ ਦੋ ਨੇ ਤੇ ਹਰਿਆਣਾ ਵਿੱਚ ਦੋ ਨੇ। ਲਦਾਖ ਦੀ ਗੱਲ ਕਰ ਲੈਂਦੇ ਹਾਂ, ਕੇਂਦਰ ਸ਼ਾਸਿਤ ਪ੍ਰਦੇਸ਼ ਹੈ, ਇਹਦੇ ਵਿੱਚ ਵੀ ਦੋ ਨੇ ਤੇ ਗੋਆ ਵਿੱਚ ਇੱਕ ਹੈ, ਅਸਾਮ ਵਿੱਚ ਵੀ ਇੱਕ ਹੈ ਤੇ ਆਂਧਰਾ ਪ੍ਰਦੇਸ਼, ਝਾਰਖੰਡ, ਸਿੱਕਮ, ਉੱਤਰਾਖੰਡ, ਤ੍ਰਿਪੁਰਾ, ਮਿਜ਼ੋਰਮ ਤੇ ਮਨੀਪੁਰ, ਇਹਨਾਂ ਸਾਰਿਆਂ ਵਿੱਚ ਕੀ ਹੈ? ਇੱਕ ਇੱਕ ਰਾਮਸਰ ਸਾਈਟ ਹੈ। ਹਾਂਜੀ, ਨੈਕਸਟ। ਹਾਂਜੀ, ਜੇਕਰ ਆਪਾਂ ਪੰਜਾਬ ਦੇ ਜਿਹੜੇ ਛੇ ਰਾਮਸਰ ਸਾਈਟ ਹੈ ਉਹਨਾਂ ਦੀ ਗੱਲ ਕਰੀਏ, ਦੇਖੋ ਹਰੀਕੇ ਝੀਲ ਇਹ ਕਦੋਂ ਬਣਿਆ ਸੀ ਬਈ? ਰਾਮਸਰ ਸਾਈਟ ਕਦੋਂ ਘੋਸ਼ਿਤ ਹੋਇਆ ਸੀ? ਉੱਨੀ ਸੌ ਨੱਬੇ ਵਿੱਚ। ਕਾਂਜਲੀ ਝੀਲ ਕਦੋਂ ਹੋਇਆ ਸੀ? ਦੋ ਹਜ਼ਾਰ ਦੋ ਵਿੱਚ। ਰੋਪੜ ਝੀਲ ਇਹ ਦੋ ਹਜ਼ਾਰ ਦੋ ਵਿੱਚ ਇਹ ਵੀ। ਅੱਗੇ ਆ ਗਿਆ ਬਿਆਸ ਕੰਜ਼ਰਵੇਸ਼ਨ ਰਿਜ਼ਰਵ ਕਦੋਂ ਹੈ? ਇਹ ਵੀ ਦੋ ਹਜ਼ਾਰ ਉੱਨੀ ਵਿੱਚ। ਕੇਸ਼ੂਪੁਰ ਮਿਆਨੀ ਕਮਿਊਨਿਟੀ ਰਿਜ਼ਰਵ ਕਦੋਂ? ਇਹ ਦੋ ਹਜ਼ਾਰ ਉੱਨੀ ਵਿੱਚ। ਤੇ ਗੱਲ ਕਰ ਲੈਂਦੇ ਨੰਗਲ ਵਾਈਲਡ ਲਾਈਫ ਸੈਂਚੁਰੀ, ਇਹ ਕਦੋਂ ਜੀ? ਇਹ ਵੀ ਦੋ ਹਜ਼ਾਰ ਉੱਨੀ ਵਿੱਚ। ਤਾਂ ਦੋਸਤੋ, ਇਹ ਸੀਗੇ main main point Ramsar site ਬਾਰੇ, ਤੇ ਇਹ ਚੰਗੀ ਤਰ੍ਹਾਂ ਕਰ ਲਿਓ, ਇਹਨਾਂ ਵਿੱਚੋਂ ਹੀ ਜੋ ਕੁਐਸਚਨ ਬਣੂਗਾ, ਇਸ ਤੋਂ ਬਾਹਰ ਨਹੀਂ ਬਣੂਗਾ। ਤੇ ਜਿਹੜੇ ਨਵੇਂ ਜਿਹੜੇ ਦੋ ਹਜ਼ਾਰ ਪੱਚੀ ਜਿਹੜੇ ਐਡ ਹੋਏ ਨੇ, ਉਹਨਾਂ ਨੂੰ ਵੀ ਚੰਗੀ ਤਰ੍ਹਾਂ ਯਾਦ ਕਰ ਲੈਣਾ। ਇਹ ਵੀ ਪੁੱਛਿਆ ਜਾਊਗਾ ਵੀ ਕਿਹੜੇ ਰਾਜ ਦੇ ਜਿਹੜੇ ਸ਼ਹਿਰਾਂ ਨੂੰ ਕੀ ਹੈ ਰਾਮਸਰ ਸਿਟੀ ਘੋਸ਼ਿਤ ਕੀਤਾ ਗਿਆ ਹੈ, ਉਹ ਵੀ ਯਾਦ ਰੱਖਿਓ ਤੁਸੀਂ, ਰਾਜਸਥਾਨ ਨੂੰ। ਬਾਕੀ ਪੰਜਾਬ ਦੇ ਮੈਂ ਤੁਹਾਨੂੰ ਦੱਸਤਾ, ਕਿਉਂਕਿ ਆਪਣੇ ਪੰਜਾਬ ਦੇ ਐਗਜ਼ਾਮ ਦੇ ਪੁਆਇੰਟ ਆਫ ਵਿਊ ਨਾਲ ਦੇਖੀਏ ਤਾਂ ਆਪਾਂ ਨੂੰ ਪੰਜਾਬ ਦੇ ਹੀ ਜ਼ਿਆਦਾ ਯਾਦ ਰੱਖਣ ਵਾਲੀ ਜ਼ਰੂਰਤ ਹੈ। ਠੀਕ ਹੈ ਜੀ। ਤਾਂ ਦੋਸਤੋ, ਇਹ ਸੀਗੀ ਆਪਣੀ ਅੱਜ ਦੀ ਵੀਡੀਓ। ਵੀਡੀਓ ਕਿਵੇਂ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਨੂੰ ਜ਼ਰੂਰ ਦਬਾ ਦਿਓ, ਜਿਸ ਨਾਲ ਤੁਹਾਨੂੰ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਹੈ ਜੋ ਮਿਲ ਸਕੇ। ਹਾਂਜੀ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਧੰਨਵਾਦ।